ਤੇ ਗੁਰੂ ਦੀ ਗੱਲ ਨਹੀਂ ਮੰਨਣੀ ਤਾਂ ਨਰਕੀ ਜੀਵਨ ਹੈ।
ਬਿਨ ਹਰਿ ਭਗਤੀ ਕਹਾਂ ਥਿਤੀ ਪਾਵੈ।
ਹਰ ਭਗਤੀ ਤੇ ਬਿਨਾਂ ਥਿਤ ਕਿਵੇਂ ਹੋ ਜੂਗਾ? ਮਨ ਕਿਵੇਂ ਖੜ ਜੂਗਾ ਤੁਹਾਡਾ? ਮਨ ਇਹਦਾ ਖੜ ਕਿਵੇਂ ਜਾਵੇ? ਮਨ ਕਿਵੇਂ ਖੜ ਜਾਵੇ? ਸੰਤੋਖ ਕਿਵੇਂ ਆ ਜਾਵੇ? ਹਰ ਤਾਂ ਛੱਡ ਦਿੱਤਾ ਇਹਨਾਂ ਨੇ, ਜੋਤ ਤੇ ਛੱਡਤੀ, ਜਾਤ ਨਾਲ ਜੁੜ ਗਏ। ਸਭ ਕੁਝ ਜਾਤ ਨਾਲ ਜੁੜਿਆ ਹੈ। ਹਰਮੰਦਰ ਸਾਹਿਬ, ਨਕਸ਼ਾ, ਸਰੋਵਰ, ਡਿਜ਼ਾਈਨ, ਅਕਾਲ ਤਖਤ, ਇਹ ਸਭ ਕੀ ਹੈ? ਅੱਖਾਂ ਨੂੰ ਦੇਖਣ ਵਾਲੀ ਚੀਜ਼ ਹੈ ਨਾ। ਅੱਖਾਂ ਬਾਝੋਂ ਦੇਖਣ ਵਾਲੀ ਗੱਲ ਕਿੱਥੇ ਗਈ? ਕਿਉਂ ਭੁੱਲ ਗਏ? ਬਿਨ ਕੰਨੀ ਸੁਣਨ ਵਾਲੀ ਗੱਲ ਕਿੱਥੇ ਗਈ? ਉਧਰ ਤਾਂ ਗਈ, ਉਹਦਾ ਭੋਗ ਪਾਤਾ। ਅੱਖਾਂ ਬਾਝੋਂ ਵੇਖਣਾ, ਬਿਨ ਕੰਨੀ ਸੁਣਨ ਵਾਲੀ ਗੱਲ ਦਾ ਭੋਗ ਪਾਤਾ, ਪ੍ਰਚਾਰ ਬੰਦ ਕਰਤਾ ਉਹਦਾ। ਪ੍ਰਚਾਰ ਬੰਦ ਕਰਨ ਵਾਲੀ ਘਾਤਕ ਹੈ। ਗੁਰੂ ਵਾਲੀ ਗੱਲ ਦਾ ਪ੍ਰਚਾਰ ਬੰਦ ਕਰਨ ਦਾ ਅਪਰਾਧ ਕੀਤਾ ਇਹਨਾਂ ਨੇ, ਸਜ਼ਾ ਮਿਲੂਗੀ ਸਭ ਨੂੰ। ਜਨਮ ਖਰਾਬ ਹੋ ਚੁੱਕੇ, ਨਰਕਾਂ ਦੇ ਰਸਤੇ ਨੇ, ਜਿੰਨੇ ਮਰਜ਼ੀ ਵੱਟ ਲੈਣ, ਵੱਟੀ ਜਾਂਦੇ ਨੇ, ਵੱਟੀ ਜਾਓ, ਕੀ ਫਰਕ ਪੈਂਦਾ? ਕੱਲ੍ਹ ਉਹਦੀ ਸੀਡੀ ਆਈ ਆ ਅਖਬਾਰ 'ਚ, ਥੋੜਾ ਮੀਤ ਹੈਡ ਗ੍ਰੰਥੀ ਦਾ, ਮੀਤ ਗ੍ਰੰਥੀ ਹੈ ਉੱਥੇ 50ਵਾਂ ਉਹਨੇ
ਪੂਰਨ ਸਿੰਘ
ਆਪਣਾ ਉਹ ਮੈਰਿਜ ਉਹਦਾ ਦਿਨ ਮਨਾਇਆ, ਜਨਮ ਦਿਨ ਨਹੀਂ,
ਜਨਮ ਦਿਨ ਮਨਾਇਆ ਮੈਂ। ਅੱਛਾ, ਮੈਰਿਜ ਮੈਰਿਜ
ਮੈਰਿਜ ਐਨੀਵਰਸਰੀ 50ਵੀਂ।
ਆਹੋ ਆਹ, ਔਰ ਕੀ ਕੁਛ ਉੱਥੇ ਲਿਖਿਆ ਹੋਇਆ ਦੇਖ ਲਿਓ।
ਹਾਂ ਮਨਾਈ ਹੈ। ਹਾਂ।
ਉਹ ਹੈਡ ਗ੍ਰੰਥੀ ਉੱਥੇ। ਹੁਣ ਉਹ ਕਹਿੰਦੇ ਨੇ ਉਹਦਾ ਰੌਲਾ ਪੈ ਗਿਆ, ਕੱਲ ਸਪੋਰਟਸਮੈਨ ਚ ਆ ਗਿਆ, ਕਹਿੰਦੇ ਸਾਨੂੰ ਦਿਖਾਓ ਸੀਡੀ ਕਹੇ ਜੀ, ਹੱਥਾਂ ਤੇ ਮਹਿੰਦੀ ਲਵਾਈ ਹੈ। ਇਹ ਤਾਂ ਗ੍ਰੰਥੀਆਂ ਦੇ ਹਾਲ ਨੇ। ਹਾਲ ਕਿਉਂ ਨੇ ਇਹਨਾਂ ਦੇ? ਅੰਦਰੋਂ ਕੀ ਨੇ ਪਤਾ ਲੱਗਦਾ, ਅੰਦਰੋਂ ਕੀ ਨੇ, ਸਭ ਜ਼ਾਹਰ ਹੋਈ ਜਾਂਦੇ ਨੇ ਅੰਦਰੋਂ ਕੀ ਨੇ। ਉਹ ਤਾਂ ਉਹਨਾਂ ਦੀ ਮਜਬੂਰੀ ਹੈ ਉੱਥੇ, ਇਹ ਤਾਂ ਮਜਬੂਰੀ ਹੈ, ਅੰਦਰ ਦੀ ਗੱਲ ਤਾਂ ਜ਼ਾਹਰ ਹੋ ਜਾਣੀ ਹੈ। ਅੰਦਰੋਂ ਇਹ ਕੀ ਨੇ ਉਹ ਗੱਲ ਹੋਰ ਹੈ, ਬਾਹਰ ਦਿਖਾਵਾ ਕੀ ਹੈ ਉਹ ਗੱਲ ਹੋਰ ਹੈ। ਮੋਹਨ ਸਿੰਘ ਗ੍ਰੰਥੀ, ਮੋਹਨ ਸਿੰਘ ਉਹ ਜਿਹੜਾ ਭਾਰਾ ਜਿਹਾ ਬਜ਼ੁਰਗ,
ਘੋਲ ਮਹਾਰਸ ਅੰਮ੍ਰਿਤ ਤਹਿ ਪੀਆ,
ਘੋਲ ਮਹਾਰਸ ਅੰਮ੍ਰਿਤ ਤੇ ਪੀਆ,
ਨਾਨਕ ਹਰ ਗੁਰ ਜਾ ਕੋ ਦੀਆ।
ਹਰ ਗੁਰ ਜਾ ਕੋ ਦੀਆ।
ਹਰ ਗੁਰ ਜਾ ਕੋ ਦੀਆ।
ਹਰ ਗੁਰ ਨੇ, ਹਰ ਸਭ ਦੇ ਅੰਦਰ ਹੈ, ਉਹੀ ਗੁਰ ਹੈ, ਉਹੀ ਹਰ ਹੈ। ਅੰਦਰਲੇ ਨੇ ਜਿਹਨੂੰ ਦਿੱਤਾ, ਅੰਤਰ ਆਤਮਾ ਤੋਂ ਜਿਹਨੂੰ ਆਵਾਜ਼ ਆਈ ਹੈ ਨਾ ਅੰਦਰੋਂ, ਇਹ ਬਾਣੀ ਅੰਦਰੋਂ ਹੀ ਸੁਣਨੀ ਹੈ।
ਹਰ ਗੁਰ ਤੋਂ ਹੀ ਸੁਣਨੀ ਹੈ, ਸਾਡੇ ਮੋਬਾਈਲ ਤੋਂ ਹੀ ਸਾਨੂੰ ਕੰਨ 'ਚ ਸੁਣਨੀ ਹੈ, ਪਰ ਆਉਣੀ ਪਿੱਛੇ ਤੇ ਹੈ। ਮੋਬਾਈਲ ਨਹੀਂ ਬੋਲਦਾ, ਹਰ ਗੁਰ ਦਾ ਮੋਬਾਈਲ ਹੈ ਤੁਹਾਡੇ ਕੋਲ, ਸਾਨੂੰ ਤਾਂ ਉੱਥੋਂ ਹੀ ਮਿਲਣੀ ਹੈ। ਕਿਸੇ ਦੂਸਰੇ ਦੇ ਮੂੰਹ ਤੋਂ ਨਹੀਂ ਸੁਣਨੀ, ਕਹਿਣ ਦਾ ਮਤਲਬ ਇਹ ਹੈ।
ਮਹਾਰਸ
ਜਿਹੜੀ ਗੱਲ ਦੂਏ ਤੋਂ ਸੁਣਦੇ ਹੋ ਨਾ, ਉਹਦੇ ਵਿਸ਼ਵਾਸ ਨਾ ਕਰਿਓ। ਉਹ ਜਿਹੜੀ ਹੋਊ ਨਾ, ਅਸਲ ਗੱਲ ਅੰਦਰੋਂ ਸੁਣਨੀ ਹੈ, ਅੰਦਰ ਦੀ ਗੱਲ ਅੰਦਰੋਂ ਸੁਣਨੀ ਹੈ। ਬਾਹਰੋਂ ਤਾਂ ਜਿਹੜਾ ਦੱਸੂਗਾ ਹੀ ਦੱਸੂਗਾ ਵੀ ਭਾਈ ਤੇਰੇ ਅੰਦਰੋਂ ਸੁਣਨੀ ਹੈ, ਇਹ ਸੁਣਨੀ। ਬਾਹਰੋਂ ਤਾਂ ਉਸ ਗੱਲ ਬਾਰੇ ਹੀ ਦੱਸੂਗਾ ਕੁਛ, ਪਰ ਉਹ ਗੱਲ ਸੁਣਨੀ ਅੰਦਰੋਂ ਹੀ ਹੈ, ਬਿਨਾਂ ਕੰਨਾਂ ਵਾਲੀ। ਇਹ ਕੰਨਾਂ ਵਾਲੀ ਤਾਂ ਦੱਸਣ ਵਾਸਤੇ, ਸਮਝਾਉਣ ਵਾਸਤੇ ਵੀ ਅੰਦਰੋਂ ਸੁਣਨੀ ਹੈ। ਹੁਣ ਕੀ ਕਿਹਾ ਸਾਨੂੰ? ਹਰ ਗੁਰ ਨੇ ਜਿਹਨੂੰ ਉਹ ਰਸ ਦਿੱਤਾ, ਉਹਨੇ ਘੋਲ ਕੇ ਰਸ ਪੀਤਾ। ਜਿਸੇ ਜਗਾਏ ਪਿਆਏ ਇਹ ਰਸ, ਅਕਥ ਕਥਾ ਤਿਨ ਜਾਣੀ।
ਜਾਣੀ
ਹੁਣ ਦੱਸ, ਪਹਿਲਾਂ ਤਾਂ ਉਹਨੂੰ ਜਗਾਵੇ ਸੁੱਤੇ ਨੂੰ, ਜਗਾਊਗਾ ਕੌਣ? ਪਰਮੇਸ਼ਰ ਆਪ।
ਪਿਆ ਇਹ
ਪਿਆਏ ਇਹ ਰਸ, ਫਿਰ ਇਹ ਰਸ ਪਿਆ ਦੇਵੇ ਤੂੰ ਉਹਨੂੰ। ਰਸ ਕਿਹੜਾ? ਆਤਮ ਰਸ, ਨਾਮ ਰਸ।
ਘੋਲੀ
ਅਕਥ ਕਥਾ ਹੈ, ਅਕਥ ਕਥਾ ਹੈ, ਫਿਰ ਉਹੀ ਜਾਣ ਸਕਦਾ, ਉਹੀ ਅਕਥ ਕਥਾ ਨੂੰ ਸਮਝ ਸਕਦਾ ਵੀ ਇਹ ਕੀ ਹੈ। ਇਹ ਅਕਥ ਹੈ, ਇਹ ਕਥਨ ਤੇ ਪਰੇ ਹੀ ਹੈ, ਗੱਲ ਬੋਲਣ ਤੇ ਪਰੇ ਹੀ ਹੈ। ਅਕਥ ਕਥਾ ਤਿਨ ਉਹਦੀ ਸਮਝ ਗੁਰਬਾਣੀ ਦੀ ਉਹਨੂੰ ਆਉਂਦੀ। ਹੁਣ ਜਗਾਏ ਪਿਆ ਇਹ ਰਸ ਕੌਣ? ਇਹ ਹੈ ਕਿਰਪਾ, ਇਹਦਾ ਨਾਮ ਹੈ ਕਿਰਪਾ। ਆਦਮੀ ਆਪਣੇ ਆਪ ਇਹ ਰਸ ਪੀ ਲੂਗਾ, ਆਪਣੇ ਆਪ ਜਾਗ ਜੂਗਾ, ਹੋਈ ਨਹੀਂ ਸਕਦਾ। ਗੁਰਬਾਣੀ ਕਹਿੰਦੀ ਹੈ ਇਹ ਆਰਾਧਨਾ ਇਸੇ ਦਾ ਨਾਮ। ਆਰਾਧਨਾ ਦੇ ਨਾਲ ਉਹਨੂੰ ਜਗਾਊਗਾ, ਆਰਾਧਨਾ ਕਰੂਗਾ, ਇਹ ਵੀ ਮੈਨੂੰ ਜਗਾ। ਆਰਾਧਨਾ ਤੱਕ ਦਾ ਤਾਂ ਗਿਆਨ ਹੈ, ਆਰਾਧਨਾ ਤੋਂ ਪਹਿਲਾਂ ਪਹਿਲਾਂ ਦਾ ਗਿਆਨ ਹੈ, ਸੰਤੋਖ ਤੱਕ ਦਾ। ਸੰਤੋਖ ਤੱਕ ਦਾ ਗਿਆਨ ਹੈ, ਸੰਤੋਖ ਤੋਂ ਬਾਅਦ ਆਰਾਧਨਾ। ਆਰਾਧਨਾ ਦੇ ਵਿੱਚ ਬਖਸ਼ਿਸ਼ ਹੋਣੀ ਹੈ। ਸੰਤੋਖ ਤੱਕ, ਜਪ ਤੱਕ ਤੁਹਾਡਾ ਆਪਣਾ ਜਿਹੜਾ ਹੈ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਇਹ ਜਪ ਤੱਕ ਹੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ ਜਪ ਤੱਕ ਹੈ।
ਇਹਦੇ ਨਾਲ ਸੰਤੋਖ ਤੱਕ ਜਾਊਗਾ। ਉਹਦਾ ਬਾਅਦ ਤਾਂ ਫਿਰ ਕਿਰਪਾ ਹੀ ਹੈ ਉਹਦੀ। ਉਹ ਤਾਂ ਗੱਲ ਕਿਤੋਂ ਬਾਹਰੋਂ ਤਾਂ ਸੁਣ ਨਹੀਂ ਸਕਦੇ, ਬਾਹਰੋਂ ਤਾਂ ਸੁਣ ਸਕਣੀ ਮਿਲਣੀ ਨਹੀਂ ਇਹ ਗੱਲ, ਬਾਹਰੋਂ ਨਹੀਂ ਮਿਲਣੀ ਬਿਨਾਂ ਕੰਨਾਂ ਦੇ ਸੁਣਨ ਵਾਲੀ ਗੱਲ ਕਿਤੋਂ ਵੀ। ਉਹ ਵੀ ਇਹੀ ਕਹੂ ਵੀ ਭਾਈ ਹੁਣ ਤੈਨੂੰ ਹੁਣ ਤਾਂ ਗਾਹਾਂ ਤੇ ਕਿਰਪਾ ਹੀ ਹੋਣੀ। ਕਿਰਪਾ ਆਰਾਧਨਾ ਜਿਹੜੀ ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁੱਖ ਉਹਨਾਂ ਤੁਹਾਨੂੰ ਪਤਾ, ਪ੍ਰਾਣ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ। ਉਹ ਗੱਲ ਇਹ ਆਰਾਧਨਾ ਦੇ ਸ਼ਬਦ ਨੇ, ਇੱਥੇ ਆਰਾਧਨਾ ਹੈ, ਇਹ ਆਰਾਧਨਾ ਹੈ।
ਘੋਲੀ ਮਹਾਰਸ ਅੰਮ੍ਰਿਤ ਤਿਹ ਪੀਆ, ਨਾਨਕ ਹਰ ਗੁਰ ਜਾ ਕੋ ਦੀਆ।
ਘੋਲ ਮਹਾਰਸ ਅੰਮ੍ਰਿਤ ਪੀਆ, ਉਹਨੇ ਮਹਾਰਸ ਇਹ ਅੰਮ੍ਰਿਤ ਨਾਮ ਦਾ ਪੀਤਾ ਜਿਹਨੂੰ ਹਰ ਗੁਰ ਨੇ ਆਪ ਦਿੱਤਾ, ਪਰਮੇਸ਼ਰ ਨੇ ਆਪ ਦਿੱਤਾ, ਜਿਹਨੂੰ ਧੁਰ ਦਰਗਾਹ ਤੋਂ ਫਰਮਾਨ ਹੋਇਆ, ਜਿਹਨੂੰ ਸੁਣਿਆ।
ਸ਼ਲੋਕ। ਙਣਿ ਘਾਲੇ ਸਭ ਦਿਵਸ ਸਾਸ, ਨਹਿ ਬਢਨ ਘਟਨ ਤਿਲ ਸਾਰ।
ਹੁਣ ਇਹ ਵੀ ਗੱਲ ਬੇ ਉਹਨਾਂ ਗ੍ਰੰਥਾਂ 'ਚ ਲਿਖੀ ਹੋਈ ਹੈ, ਕਹਿੰਦੇ ਭੁੱਖੇ ਜਿਹੜੇ ਸਭ, ਇਹ ਵੀ ਪੰਕਤੀਆਂ ਉਹਦੇ ਵਿੱਚੋਂ ਹੀ ਨੇ। ਨਾਲੇ ਉੱਥੇ ਤੁਸੀਂ ਇਹ ਲਿਖਦੇ ਹੋ ਵੀ ਗਿਣ ਕੇ ਆਏ ਹੋਏ ਨੇ ਸਾਸ, ਤਿਲ ਬੰਦ ਘਟ ਨਹੀਂ ਸਕਦੇ। ਫਿਰ ਤੁਸੀਂ ਉਮਰ ਘਟਾਉਣ ਵਾਸਤੇ ਜਿਹੜੇ ਆ ਕਰਦੇ ਹੋ ਪਖੰਡਬਾਜ਼, ਇਹ ਫਿਰ ਕਾਹਤੇ ਕਰਦੇ ਹੋ? ਨਾਲੇ ਤਾਂ ਕਹਿ ਇਹ ਮੰਨ ਰਹੇ ਹੋ ਵੀ ਇੱਕ ਤਿਲ ਨਹੀਂ ਘਟਦਾ ਵੱਧਦਾ ਉਮਰ ਦਾ, ਗਿਣ ਕੇ ਆਏ ਨੇ ਸਾਰੇ ਦਿਵਸ ਕਿਆ ਸਾਸ ਵੀ ਗਿਣ ਕੇ ਆਏ ਹੋਏ ਨੇ।
ਸਭ ਦਿਵਸ ਸਾਸ।
ਹੁਣ ਜਿਹੜਾ ਅਖੀਰਲਾ ਦਿਨ ਉਹਦਾ ਤਾਂ ਸਾਹ ਗਿਣਨੇ ਨੇ ਵੀ ਇੰਨੇ ਸਾਹ ਲੈਣੇ ਨੇ ਇੰਨੇ,
ਆਖਰੀ ਦਿਨ
ਬਾਕੀ ਤਾਂ ਦਿਨ ਪੂਰੇ ਹੋ ਗਏ, ਉਹਦਾ ਤਾਂ ਸਾਹ ਰਹਿ ਜਾਣੇ ਨੇ ਪਿੱਛੇ ਤੱਕ।
ਨਹਿ ਬਢਨ ਘਟਨ ਤਿਲ ਸਾਰ।
ਤਿਲ ਸਾਰ ਵੱਧਦੇ ਘਟਦੇ ਨਹੀਂ, ਇਹ ਵੀ ਤੁਸੀਂ ਮੰਨਦੇ ਹੋ। ਫਿਰ ਤੁਸੀਂ ਕਹਿੰਦੇ ਉਮਰ ਵਧਾਉਣੀ ਹੈ।
ਜੀਵਨ ਲੋਰੈ ਭਰਮ ਮੋਹ, ਨਾਨਕ ਤੇਊ ਗਵਾਰ।
ਫਿਰ ਤੁਸੀਂ ਮੂਰਖ ਨਹੀਂ ਤਾਂ ਹੋਰ ਕੀ ਹੋ, ਗਵਾਰ ਨਹੀਂ ਤਾਂ ਹੋਰ ਕੀ ਹੋ?
ਜੀਵਨ ਲੋਰੈ ਭਰਮ ਮੋਹ,
ਭਰਮ ਮੋਹ 'ਚ ਫਸ ਗਏ, ਹੁਣ ਕਹਿੰਦੇ ਹੋ ਉਮਰ ਵਧਾਉਣੀ ਹੈ। ਉਮਰ ਵੱਧ ਕਿਵੇਂ ਜਾਊਗੀ? ਨਾਲੇ ਮੰਨਦੇ ਉੱਥੇ ਤੁਹਾਡੇ ਗ੍ਰੰਥਾਂ 'ਚ ਇਹ ਲਿਖਿਆ, ਉਹ ਵੀ ਮੰਨੀ ਜਾਂਦੇ ਹੋ, ਇਹ ਵੀ ਕਰੀ ਜਾਂਦੇ ਹੋ। ਇੱਥੇ ਹੁਕਮ ਦਾ ਵਿਰੋਧ ਕਰਦੇ ਹੋ ਤੁਸੀਂ, ਮੰਨੀ ਨਹੀਂ ਉਹ ਗੱਲ, ਉਹ ਗੱਲ ਤੇ ਸ਼ੰਕਾ ਕਰ ਲਈ।
ਤਿਲ ਸਾਰ ਵਾਲੀ ਗੱਲ।
ਹਾਂ, ਉਹ ਆਪਣੇ ਧਰਮ ਤੇ ਹੀ ਸ਼ੰਕਾ ਕਰੀ ਖੜੇ ਹੋ। ਅਸਲ 'ਚ ਹਿੰਦੂ ਮਤ ਧਰਮ ਤੇ ਸ਼ੰਕਾ ਕਰੀ ਖੜਾ, ਤਾਂ ਕਿ ਹਿੰਦੂ ਅੰਨਾ ਅੰਨਾ ਤਾਂ ਹੈ, ਜੋ ਕੁਝ ਲਿਖਿਆ ਉਹਦੇ ਤੇ ਸ਼ੰਕਾ ਕਰੀ ਖੜਾ। ਸਿੱਖ ਵੀ ਹਿੰਦੂ ਤਾਂ ਹੋ ਗਿਆ, ਜੋ ਕੁਝ ਗੁਰਬਾਣੀ 'ਚ ਤੇ ਸ਼ੰਕਾ ਕਰੀ ਖੜਾ। ਜਿਹੜਾ ਆਪਣੇ ਧਰਮ ਦੇ ਹੀ ਖਿਲਾਫ ਹੋ ਜਵੇ, ਉਹਦੇ ਤੇ ਸ਼ੰਕਾ ਖੜੀ ਕਰਕੇ ਉਹਦੇ ਖਿਲਾਫ ਆਚਰਣ ਆਪਣਾ ਹੋ ਜਾਏ, ਉਹ ਨਹੀਂ ਹੈ ਫਿਰ।
ਮੁਸਲਮਾਨ ਨੇ ਇਹ ਸ਼ੰਕਾ ਨਹੀਂ ਕੀਤੀ ਸੀ। ਮੁਸਲਮਾਨ ਕੋ ਗਿਆਨ ਘੱਟ ਹੈ, ਉਹਨਾਂ ਦੇ ਧਰਮ ਵਿੱਚ ਗਿਆਨ ਘੱਟ ਹੈ, ਅਧੂਰਾ ਗਿਆਨ ਹੈ ਉਹਨਾਂ ਕੋਲ, ਕਾਣਾ ਤਾਂ ਕਿ ਉਹਦੇ ਗ੍ਰੰਥ 'ਚ ਕਮੀ ਹੈ, ਆਤਮਾ ਬਾਰੇ ਗਿਆਨ ਨਹੀਂ ਦੱਸਿਆ ਹੈ, ਕਮੀ ਉੱਥੇ। ਕਮ ਸੇ ਕਮ ਉਹਨੇ ਮੂਰਤੀ ਤਾਂ ਨਹੀਂ ਨਾ ਮੰਨੀ, ਆਦਮੀ ਨੂੰ ਤਾਂ ਨਹੀਂ ਨਾ ਮੰਨੇ, ਸਰੀਰ ਨੂੰ ਤਾਂ ਨਹੀਂ ਨਾ ਮੰਨੇ। ਇਹਨਾਂ ਨੇ ਤਾਂ ਬਿਲਕੁਲ ਫੱਟੀ ਹੋਈ ਸੀ ਸਭ ਕਾਸੇ ਦੀ।
ਗਣ ਘਾਲੇ
ਸਿੱਖਾਂ ਨੇ, ਹਿੰਦੂਆਂ ਨੇ ਤਾਂ ਫੱਟੀ ਹੋਈ ਸੀ ਸਭ ਕਾਸੇ। ਅਸਲ ਸਿੱਖ ਕਾਨੂੰ ਸੀ ਇਹ? ਜਿਹੜੇ ਅੱਜ ਸਿੱਖ ਨੇ, ਜਿਹੜੇ ਅਸਲ ਸਿੱਖ ਸੀ, ਉਹ ਤਾਂ ਉਦੋਂ ਹੀ ਖਤਮ ਕਰਤੇ। ਜਦ 80 ਰੁਪਏ, 25 ਰੁਪਏ ਕਹਿੰਦੇ ਮੁੱਲ ਪੈਂਦਾ ਸੀ ਨਾ, 5 ਰੁਪਏ ਸਿਰ ਦਾ, ਖਤਮ ਹੋ ਗਏ, ਸਿੱਖ ਨਹੀਂ ਕੋਈ ਰਿਹਾ ਸੀ। ਉਹ ਤੋਂ ਬਾਅਦ ਵਾਲੇ ਜਿਹੜੇ ਸਿੱਖ ਨੇ, ਇਹ ਤਾਂ ਹਿੰਦੂ ਨੇ ਅਸਲ 'ਚ, ਕੱਚੇ ਪੱਕੇ ਜਿਹੇ ਸੀ ਇਹ, ਬੜੀ ਮੋਟੀ ਗੱਲ ਅਧ ਵਿਚਾਲਾ ਜਿਹਾ। ਇਹ ਤਾਂ ਹੁਣ ਗੁਰਬਾਣੀ ਹੈਗੀ ਸਾਡੇ ਕੋਲ, ਹੁਣ ਸ਼ਰਧਾਵਾਨ ਉਦੋਂ ਸੀਗੇ, ਪੂਰੀ ਸਮਝ ਨਹੀਂ ਸੀ, ਉਹਨਾਂ ਵਿੱਚੋਂ ਹੀ ਹੁਣ ਪੈਦਾ ਹੋਣਗੇ, ਜਾਂ ਫਿਰ ਜਿਹੜੇ ਸ਼ਹੀਦ ਹੋ ਗਏ ਉਹ ਦੁਬਾਰਾ ਜਨਮ ਲੈਣਗੇ। ਸ਼ਹੀਦ ਹੋ ਗਏ, ਗੁਰਬਾਣੀ ਦੀ ਸੋਝੀ ਨਹੀਂ ਸੀ, ਸਰੀਰ ਤਾਂ ਦੇਤਾ ਗੁਰੂ ਘਰ ਨੂੰ, ਪਰ ਗੁਰਬਾਣੀ ਦੀ ਸੋਝੀ ਨਹੀਂ ਸੀ, ਉਹਨਾਂ ਦਾ ਜਨਮ ਵੀ ਹੋ ਜਾਂਦਾ ਹੁੰਦਾ। ਇਹ ਤਾਂ ਉਹਨਾਂ ਚੋਂ ਪੈਦਾ ਹੋਣਗੇ ਤਾਂ ਸਿੱਖੀ ਦੁਬਾਰਾ ਪ੍ਰਗਟ ਹੋਊਗੀ। ਇੰਨਾ ਕੁ ਚਿਰ ਲੱਗਦਾ ਹੀ ਹੁੰਦਾ, ਇੰਨਾ ਕੁ ਚਿਰ ਲੱਗਦਾ ਹੀ ਹੁੰਦਾ। ਹੁਣ ਜੇ ਬੰਦਿਆਂ ਨੇ ਇਕੱਠਾ ਹੋਣਾ ਹੋਵੇ, ਕਿਤੇ ਚੱਲ ਜਾਣਾ ਹੋਵੇ ਤਾਂ 4 ਘੰਟੇ ਤਾਂ ਲੱਗੇ ਜਾਂਦੇ ਨੇ ਨਾ।
ਸਹੀ ਗੱਲ ਹੈ। ਇਹਦਾ ਫਿਰ ਕਿਹੜਾ ਵੱਡਾ
ਬੰਦੇ ਇਕੱਠੇ ਹੋਣ ਨੂੰ 2-3 ਘੰਟੇ ਲੱਗੇ ਜਾਂਦੇ ਨੇ ਨਾ, ਜਾਂ ਇਕੱਠੇ ਕੋਈ ਪ੍ਰੋਗਰਾਮ ਹੁੰਦਾ, ਇੰਨਾ ਕੁ ਚਿਰ 2-3 ਸਾਲ, 100 ਸਾਲ ਤਾਂ ਲੱਗਦੇ ਹੀ ਹੁੰਦੇ। ਕਿਉਂ ਕੁਝ ਵਿੱਚ ਦੀ ਤਜਰਬੇ ਵੀ ਹੋ ਜਾਂਦੇ ਨੇ, ਗਲਤ ਰਸਤੇ ਚੱਲ ਕੇ ਜੋ ਕੁਝ ਹੁਣ ਪਿੱਛੇ ਗਲਤੀਆਂ ਕੀਤੀਆਂ ਨੇ, ਰਾਜ ਨੂੰ ਪਏ ਨੇ, ਉਹ ਸਭ ਕੁ ਕਰਕੇ ਦੇਖ ਲਿਆ ਨਾ। ਉਹਦਾ ਵੀ ਸਾਡੇ ਕੋਲ ਹੈ। ਹੁਣ ਜਿਹੜੇ ਹੁਣ ਬੋਲਣਗੇ ਉਹਨੂੰ ਕਹਿਣਗੇ ਉਹ ਪਿੱਛੇ ਹੋਇਆ ਹੋਇਆ, ਚੁੱਪ ਕਰ ਜਾਣਗੇ ਵੀ ਜੋ ਉਹਨਾਂ ਦਾ ਆਚਰਣ ਸੀ ਸਾਡੇ ਕੋਲ ਹੈ, ਜੇ ਤੁਹਾਡਾ ਉਹ ਵੀ ਸਾਡੇ ਕੋਲ ਹੈ। ਸਾਰੇ ਕਹਿੰਦੇ ਨੇ ਵੀ ਸਿਆਸਤਦਾਨ ਸਿੱਖ ਹੋ ਹੀ ਨਹੀਂ ਸਕਦਾ, ਸਿਆਸਤ ਔਰ ਸਿੱਖੀ ਦਾ ਮੇਲ ਨਹੀਂ। ਹੁਣ ਤੇ ਕਹਿੰਦੇ ਨੇ ਸਾਡੀ ਸਿੱਖੀ ਔਰ ਸਿਆਸਤ ਇਕੱਠੀ ਹੈ, ਕਹਿੰਦੇ ਨੇ। ਹੁਣ ਕਹਿ ਕੇ ਦਿਖਾਓ, ਕੋਈ ਬੋਲ ਕੇ ਦਿਖਾਓ ਸਟੇਜ ਤੇ। ਸਿੱਖੀ ਦਾ ਤਾਂ ਸਾਰੇ ਧਰਮਾਂ ਦਾ ਸਿਆਸਤ ਨਾਲ ਮੇਲ ਹੈ, ਸਿੱਖੀ ਦਾ ਨਹੀਂ ਹੈ। ਸਾਰੀਆਂ ਮੱਤਾਂ ਦਾ ਸਿਆਸਤ ਨਾਲ ਮੇਲ, ਇਸਲਾਮ ਦਾ ਮੇਲ ਹੈ। ਇਸਲਾਮ ਤਾਂ ਉਹਨਾਂ ਦੇ ਨਬੀ ਨੇ ਹੀ ਜਾ ਕੇ ਰਾਜ ਕਾਇਮ ਕਰ ਲਿਆ, ਮੁਹੰਮਦ ਸਾਹਿਬ ਨੇ ਰਾਜ ਕਾਇਮ ਕਰ ਲਿਆ। ਲੜਾਈ ਰਾਜ ਦੀ ਸੀ, ਖੋਹਿਆ ਮੱਕਾ ਖੋਹ ਲਿਆ ਉਹਨੇ, ਜਾਂ ਤੇ ਜੋ ਫਤਿਹ ਕਰਦੇ ਨੇ ਮੁਲਕ ਦਬਦੇ ਚਲੇ ਗਏ। ਉਹਦਾ ਪੈਦਾਇਸ਼ ਇੱਥੋਂ ਹੋਈ ਹੋਈ ਹੈ। ਹਿੰਦੂਆਂ ਦੀ ਵੀ ਇੱਥੇ ਪੈਦਾਇਸ਼, ਇਹਨਾਂ ਦੇ ਵੀ ਰਾਜ ਨਾਲ। ਕ੍ਰਿਸ਼ਨ ਨੇ ਰਾਜ ਵਾਸਤੇ ਹੀ ਹੈ, ਰਾਮਚੰਦਰ ਰਾਜ ਵਾਸਤੇ ਹੀ ਲੜਦਾ, ਉਹੀ ਇਹ ਦੋ ਬੰਦੇ ਨੇ।
ਇਹਨਾਂ ਦੀ ਅਟੈਚਮੈਂਟ ਦੋਹਾਂ ਧਰਮਾਂ ਦੀ ਰਾਜ ਨਾਲ ਹੈ। ਬਾਕੀ ਰਹਿ ਗਏ ਬੋਧੀ, ਇੱਥੋਂ ਕੱਢ ਦਿੱਤੇ, ਉਹਨਾਂ ਨੇ ਵੀ ਰਾਜ ਕਾਇਮ ਕਰ ਲਿਆ ਜਾ ਕੇ। ਬੋਧੀਆਂ ਨੇ ਰਾਜ ਨਹੀਂ ਕਾਇਮ ਕੀਤਾ? ਬੋਧੀ ਕਿੰਨੀ ਅੱਧੀ ਦੁਨੀਆ 'ਚ ਰਾਜ ਬਣਾਈ ਬੈਠੇ ਨੇ ਬੋਧੀ। ਸਾਰੇ ਧਰਮਾਂ ਦੇ ਰਾਜ। ਸਿੱਖੀ ਨੂੰ ਛੱਡ ਕੇ ਰਾਜ ਕਾਇਮ ਹੋਊਗਾ। ਜੇ ਸਿੱਖ ਰਾਜ ਕਰਨਗੇ, ਸਿੱਖੀ ਤਿਆਗ ਕੇ ਹੋ ਸਕਦਾ, ਉਹਨਾਂ ਨਹੀਂ ਹੋ ਸਕਦਾ। ਇਸ ਕਰਕੇ ਜਿੰਨੀਆਂ ਮਿਸਲਾਂ ਸੀ ਉਹਨਾਂ ਨੂੰ ਕਿਹਾ ਬਾਣਾ ਲਾਹ ਦਿਓ ਗੁਰੂ ਦਾ, ਜੇ ਰਾਜ ਕਰਨਾ। ਬਾਣਾ ਪਹਿਲਾਂ ਲਾਹ ਲਿਆ, ਸਿੱਖੀ ਛੱਡ ਦਿਓ। ਅੰਦਰੋਂ ਲੱਗਦੇ ਤੇ ਸਿੱਖਾਂ ਨਾਲ ਤੇ ਸਾਡਾ ਬਾਣਾ ਲਾਹ ਲਿਆ। ਤਾਕਤ ਜ਼ਿਆਦਾ ਸੀ ਉਹਨਾਂ ਦੀ, ਬਾਣਾ ਤਾਂ ਲਾਹੁਣਾ ਪੈ ਗਿਆ ਉਹਨਾਂ ਨੂੰ। ਸੰਗਤ ਉਹਨਾਂ ਨਾਲ ਸੀ, ਉਹਨਾਂ ਦੀ ਇੱਜ਼ਤ ਕਰਦੀ ਸੀ। ਪਰ ਅੰਦਰੋਂ ਲੱਗਣਾ ਸ਼ੁਰੂ ਹੋ ਕਰ ਲਿਆ। ਅੰਦਰੋਂ ਲੱਗਦੇ ਲੱਗਦੇ ਹੁਣ ਤੇ ਲੱਗਦੇ ਨੇ। ਅਸਲ 'ਚ ਬੇਇੱਜ਼ਤੀ ਕੀਤੀ ਨਾ ਇਹਨਾਂ ਦੀ ਬਾਣਾ ਲਾਹ ਕੇ, ਬੇਇੱਜ਼ਤੀ ਮੰਨ ਗਏ। ਇੱਜ਼ਤ ਉਹ ਕਰਦੇ ਨਹੀਂ ਸੀ ਇਹਨਾਂ ਦੀ। ਜਿਹਨੇ ਗੁਰੂ ਛੱਡਤਾ, ਉਹਦੀ ਇੱਜ਼ਤ ਨਹੀਂ ਸੀ ਕਰਦੇ ਉਹਨਾਂ ਦਾ, ਉਹ ਨਹੀਂ ਕਰਦੇ। ਉਹ ਇੱਜ਼ਤ ਨਹੀਂ ਸੀ ਕਰਦੇ, ਉਹ ਅੰਦਰੋਂ ਲੱਗਦੇ ਸੀ ਵੀ ਨਿੱਕੀਆਂ ਜਾਤਾਂ ਵਾਲੇ ਨੇ, ਉਹ ਹੈ।
ਉਹੀ ਲਾਗਤ ਹੁਣ ਤੱਕ ਚੱਲੀ ਜਾਂਦੀ ਹੈ।
ਉਹ ਲਾਭ ਹੁਣ ਤੇ ਚਲੀ ਆਉਂਦੀ ਹੈ। ਉਹ ਕਹਿੰਦੇ ਇਹਨਾਂ ਦੇ ਅਸੀਂ ਡੁਪਲੀਕੇਟ ਬਣਾ ਲੈਂਦੇ, ਜਥੇਦਾਰ ਡੁਪਲੀਕੇਟ ਬਣਾ ਕੇ ਇਹਨਾਂ ਦਾ ਨਾਂ ਹੀ ਮਿਟਾ ਦਿੰਦੇ ਹਾਂ। ਉਹ ਇੱਧਰ ਨੂੰ ਪਹਿਲੇ ਬੁੱਧ ਭ੍ਰਿਸ਼ਟ ਹੋ ਗਈ, ਆਪੇ ਮਰ ਗਏ। ਝੂਠ ਆਪੇ ਖਤਮ ਹੋ ਗਿਆ। ਸੱਚ ਨੂੰ ਖਤਮ ਕਰਦਾ ਕਰਦਾ ਝੂਠ ਆਪੇ ਖਤਮ ਹੋ ਗਿਆ। ਗੁਰੂ ਦਾ ਬਾਣਾ, ਗੁਰੂ ਦੀ ਬਾਣੀ ਨੂੰ ਮਿਟਾਉਂਦੇ ਬਣਾਉਂਦੇ ਆਪੇ ਮਰ ਗਏ। ਬਾਣੀ ਦੇ ਅਰਥ ਬਦਲੇ, ਰਾਜ ਬਿਨਾਂ ਨਹੀਂ ਧਰਮ ਚੱਲਿਆ, ਕੀਤੇ ਨਾ, ਆਖਰ ਖਤਮ ਹੋ ਗਿਆ। ਕੁਛ ਨਹੀਂ ਕਹਿਣ ਨੂੰ ਨਾ ਹੋਇਆ।